ਬਹੁਤ ਗਰਮੀ ਆ।
ਲੱਦ ਲਿਆ ਮਾਲ ਬਾਈ ਸਾਰਾ ਹੀ।
ਨਹੀਂ ਯਾਰ, ਮੈਨੂੰ ਲੱਗ ਕੱਸਣਾ ਫੇਰ ਆਪਾਂ ਨੇ। ਕੋਈ ਨੀ, ਦੇਖ ਲੂੰ ਕਸੂਗਾ ਇਹ ਹੈ ਲਿਆ ਕੇ ਦੇਖਦੇ ਆ। ਹਾਂ, ਇੱਥੇ ਬਣਾਉਣ ਲੱਗੇ ਨਾ ਇੱਥੇ ਹੀ ਜਾ
ਠੀਕ ਆ, ਚੱਲ ਵਧੀਆ ਕਰ ਲਿਆ ਬੰਦੇ ਦਾ।
ਪਿੰਦਰ ਸਭ ਤੋਂ ਲੇਟ ਆਇਆ ਬਾਈ, ਸਖਤ ਡਿਊਟੀ।
ਮੈਂ ਤਾਂ ਫਿਰ ਮੈਂ ਕਿਹਾ ਨਿਆਣੇ ਦਾ ਕੰਮ ਨਿਆਣੇ ਦੇ ਹੁੰਦਾ ਵੀ ਸਿਆਣਾ ਬੰਦਾ ਕੋਈ ਚਾਹੀਦਾ, ਫਿਰ ਮੈਂ ਤਾਂ ਬਾਅਦ ਚ ਆਇਆ, ਦੇਖਣ ਆਇਆ ਤਾਂ।
ਅੱਛਾ, ਬਾਅਦ ਚ ਆਇਆ।
ਚੱਕ ਓਏ।
ਹੌਲੀ ਹੋਇਆ ਇਹ ਤਾਂ ਇਕੱਲੇ ਬੰਦੇ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਚੱਲੇ ਆ ਜੀ ਗੱਠਾ ਲੈਣ, ਟਰੈਕਟਰ ਦੀ ਡਿਊਟੀ ਆਪਣੀ ਘਰ ਤੇ ਲੈ ਕੇ ਆਈ। ਹਾਂਜੀ ਬਾਈ,
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਕੀ ਹਾਲ ਹੈ ਜੀ?
ਠੀਕ ਹੈ ਜੀ।
ਬਾਈ ਲੈ ਆਈਏ ਗੱਠਾ, ਜੇ ਮੀਂਹ ਪੈ ਗਿਆ।
ਨਾ ਬਈ, ਸਰ ਜਾਣਾ ਜੇ ਤਾਂ ਢੂਹੇ ਤੜਾਉਣੇ ਫਿਰ ਤਾਂ ਰਹਿਣ ਦੇ।
ਹਾਂ, ਆਪਾਂ ਡਰਾਈਵਰ ਆ, ਪਿੱਛੇ ਵਾਲਾ ਨੂੰ ਪੁੱਛਣਾ।
ਆ ਡਰਾਈਵਰ ਆ ਮੈਂ ਯਾਰ, ਤੈਨੂੰ ਤਾਂ ਸਾਈਡ 'ਤੇ ਬਿਠਾ ਲੈਣਾ। ਡਰਾਈਵਰ ਆ ਦੇ ਲੋ ਆ ਦਾਤੀ ਫੜਾਈ।
ਸਾਈਡ ਪਰ ਨਹੀਂ, ਪੂਰੀ ਉਹ ਖੁੰਝੇ ਵਾ।
ਉਹ ਖੜ ਜਾ ਕਿਰਪਾਨ ਗਿਰ
ਨਾ ਨਾ,
ਬਾਈ ਲੈ ਆਈਏ ਫਿਰ
ਤੈਨੂੰ ਤਾਂ
ਹਾਂ ਹਾਂ,
ਟਰੈਕਟਰ।
ਪਿੱਛੇ ਟਾਲੇ 'ਤੇ ਬਿਠਾ ਲੈਣਾ।
ਟਰੈਕਟਰ ਲਿਆ, ਟਰੈਕਟਰ ਲਿਆ, ਟਰੈਕਟਰ ਪਾ।
ਬਸ ਠੀਕ ਆ ਬਿੰਦਰ ਬਾਈ। ਹਾਂ
ਲਿਆ ਜੇ ਤੂੰ ਚਲਾਉਣ ਲੱਗ ਗਿਆ ਨਾ ਬੱਬਰ ਤਾਂ ਹਫਤੇ ਦੀ ਨਹੀਂ ਸ਼ੋਭਾ, ਫਿਰ ਤਾਂ ਪਹੁੰਚੇ ਗਏ ਨਾ।
ਹਾਂ, ਕਦੇ ਪਹੁੰਚੇਗੇ?
ਮੋਟਰਸਾਈਕਲ ਤੋੜਦਾ ਨਾ ਇਹ ਟਰੈਕਟਰ ਤੋੜਦਾ।
ਨਾ ਨਾ, ਆਪੇ ਜਾਂਦਾ ਪੂਰੀ ਬਾਈ ਜੀ।
ਮੋਟਰਸਾਈਕਲ ਦੇ ਦੂਏ ਗੇਅਰ 'ਚ ਲਈ ਜਾਂਦਾ, ਫੋਰਡ ਦਾ ਵੀ ਉਹੀ ਕੰਮ ਆ।
ਅਸੀਂ ਆ
ਤੈਨੂੰ ਤੈਨੂੰ ਐਂ ਗੈਸ ਹੈਗਾ ਵੀ ਅਸੀਂ ਇਹਨੂੰ ਚਲਾਉਣ ਲਾ ਦੂੰਗੇ।
ਇਹ ਇਹ ਕਹਿੰਦਾ ਮੈਂ ਚਲਾਉਣਾ, ਦੇਖ ਲੈ।
ਹਾਂ, ਦੱਸ, ਇਹ ਦੱਸ।
ਜਿਹੜੇ ਬੰਦੇ ਨੇ ਆ ਆ ਜਿਹੜੀ ਝਾਲਰ ਹੈ ਨਾ, ਉਹਨੂੰ ਤਾਂ ਕਦੇ ਡਰਾਈਵਰੀ ਕਰਨੇ ਦੋ।
ਬਾਈ ਪੂਰੀ
ਆਕਾ ਜੋ
ਹਾਂ, ਉਹਦਾ ਐ ਮਾਰੀ ਜਾਣੀ ਆ ਉੱਪਰ ਨੂੰ ਬਸ।
ਬਾਈ ਨੂੰ ਆਏ ਨਹੀਂ ਪਤਾ, ਉਧਰਲੇ ਏਰੀਏ 'ਚ ਅਸੀਂ ਉਧਰਲੇ ਏਰੀਏ 'ਚ ਅਸੀਂ ਚਾਰ ਵਾਰ ਟਰੈਕਟਰ ਲੈ ਜਾ ਚੁੱਕੇ ਹੁਣ ਤੱਕ।
ਜਿਹੜਾ ਕਿ ਨੀਟਾ ਮਾਰ ਦਿੰਦਾ ਤਾ।
ਉਹ ਹਨੇਰੇ ਚ ਥੋੜ੍ਹਾ ਜਾਣਾ, ਸੀ ਦਿਨ ਚ ਜਾਣਾ ਬਾਈ।
ਅਸੀਂ ਦਿਨ 'ਚ ਜਾਏ ਬਾਈ, ਚਾਰ ਵਾਰ ਜਾਏ ਮੈਂ, ਚਾਰ ਵਾਰ ਜਾਏ ਆ
ਸਾਡਾ ਕੰਮ ਉੱਲੂ ਵਾਲਾ ਤੁਹਾਨੂੰ ਰਾਤ ਨੂੰ ਦਿਖਦਾ।
ਬਈ ਇਹ ਗੱਲ
ਗੁਰਦਾਸਪੁਰ ਏਰੀਏ 'ਚ ਟਰੈਕਟਰ ਲੈ ਕੇ।
ਲੈ, ਚਲਾਉਂਦਾ ਕੌਣ ਦਾ?
ਉਹ ਐਕਸ਼ਨ ਕਰੀ ਬਈ ਦੁਬਾਰਾ ਝੱਲਣ ਵਾਲਾ।
ਮੈਂ ਹੀ ਚਲਾ ਕੇ ਲੈ ਕੇ ਗਿਆ,
ਉਹ ਲੈ ਜੱਗਾ ਚਲਾਉਂਦਾ, ਜੱਗੇ ਤੋਂ ਭਾਈ ਚੱਲਦਾ ਉਹਦਾ ਦਿਨ ਰਾਤ ਚੱਲਦਾ।
ਜੱਗੇ ਨੇ ਨਹੀਂ, ਮੈਂ ਹੀ ਲੈ ਕੇ ਗਿਆ।
ਹਾਂ,
ਜੱਗੇ ਨੂੰ ਪੁੱਛ ਲਈ, ਜੱਗੇ ਦਾ ਐਕਸੀਡੈਂਟ ਹੋਇਆ ਪਤਾ ਦੋ ਵਾਰ।
ਮੈਂ ਜਾਣਦਾ ਹੈਂ।
ਡਰਾਈਵਰ ਦੀ।
ਲੜਾਈ ਹੈ ਝਾਲਰ ਦੀ ਜਿਹੜੀ
ਹਾਂ ਹਾਂ, ਆਏ ਬਾਈ ਆਏ।
ਐਦੀ ਹੈ।
ਇਹ ਕਹਿੰਦੇ ਜਦ ਤੱਕ ਕਟਾਉਂਦਾ ਨਹੀਂ ਇਹ, ਜਦ ਤੱਕ ਲੈ ਕੇ ਨਹੀਂ ਜਾਣਾ।
ਉਹ ਪੂਰੀ ਮੇਰੀ ਗੱਲ ਸੁਣ, ਆ ਹੁਣ ਹੀ ਕੱਢ ਦੇ ਲੈ।
ਨਹੀਂ, ਲੈ ਕੇ ਜਾਣਾ ਟਰਾਲੇ 'ਚ, ਟਰਾਲੇ 'ਚ ਜਾਣਾ ਸੀ ਫਿਰ।
ਆ ਜਾ ਬਾਈ,
ਆ ਜਾ,
ਲਓ ਬਾਈ
ਆ ਜਾ
ਚੱਲੀਏ ਬਾਈ।
ਹਾਂ ਚਲੋ।
ਚੱਲ ਆਮਨੇ ਚੱਕ ਮੋਟਰਸਾਈਕਲ ਘਰ ਤੇ ਲੈ ਜਾਈਏ ਜਾ ਕੇ
ਬਾਈ। ਸਾਰੇ ਜਾਣੇ ਪਿਲੇ ਪਰਨੇ ਬੰਨ ਕੇ ਜਾਏ।
ਆ ਉਹ ਮੋਟਰਸਾਈਕਲ ਖੜਾ ਦੋ ਨਾ ਕਾਲਾ।
ਟਰੈਕਟਰ।
ਨਹੀਂ, ਪਿਲੇ ਪਿਲੇ ਪਰਨੇ ਹਨਾ।
ਚਲਾਉਣੇ ਸਿਆਣੇ ਬੰਦੇ ਲਾਉਣੇ ਗਏ ਮਲਕੀਤ ਸਿੰਘ ਫੜਦੇ ਮੇਰੇ
ਮੇਰੇ ਤਾਂ ਬਈ ਮੈਂ ਕੇ ਬੰਨੂਗਾ, ਮੈਂ ਤਾਂ ਆਉਂਦਾ ਵੀ ਨਹੀਂ। ਚੱਲ ਕੋਈ ਉਹ ਪੰਮੂ, ਕਿਆ ਹਾਲ ਆ?
ਚੱਲ ਅਮਨ ਚੱਕ ਮੋਟਰਸਾਈਕਲ।
ਉਹ ਆਲਾ ਆ ਗਿਆ ਕੋਲ ਇਹ ਕਿੱਧਰ ਨੂੰ ਨਿਕਲੇ ਛੇੜ।
ਹਾਂਜੀ ਬਾਈ, ਜਾਣਾ ਹੈ?
ਜਾਂ ਫਿਰ ਪਿਆ ਜਿਹੜੇ
ਨਹੀਂ ਨਹੀਂ, ਤੂਰੀ ਰਹਿ। ਚੱਲ ਵਿੰਦਰ ਬਾਈ ਅਸੀਂ ਲਿਆਏ ਪੂਰੀ। ਚਲੋ ਚੱਲੇ ਮਾਰੋ ਪੂਰੀ ਬਾਈ ਚੱਲਿਆ ਆਪਣਾ ਰੇੜਾ ਵੱਢਣ ਕੱਖਾਂ ਦਾ।
ਚੱਲੀਏ ਫਿਰ।
ਬਾਕੀ ਆਹ ਬੰਦੇ ਜਾਉਂਗੇ ਅਸੀਂ।
ਇਹ ਇਹਦੇ ਕੋਲ ਹੋ ਜਾਣੀ ਆਹਾ ਚਲਾਉਣ ਦਾ।
ਚੱਲ ਉਹ ਚੱਲ ਯਾਰ ਤੂੰ ਮੰਨੇ ਇਹਨੇ ਨੂੰ ਲੈ ਕੇ ਜਾਣਾ, ਇਹ ਤਾਂ ਗਲ ਪੈ ਜਾਊਗਾ ਆਪਣੇ, ਕੰਮ ਖਰਾਬ ਹੋ ਜਾਊਗਾ।
ਜਾਣਾ।
ਲਓ ਜੀ ਬਾਈ, ਚੱਲਦੇ ਟਰੈਕਟਰ ਲੈ ਕੇ। ਚਾਬੀ ਬਾਈ ਇਹ ਵਿੱਚ ਲਗੋ ਦਿੰਦੇ ਪਰ
ਆ ਜ਼ਰੂਰੀ ਆ ਇਹ।
ਜ਼ਰੂਰੀ ਹੈ।
ਹਾਂ, ਲਗਾਉਣੀ।
ਨੈਕਸਟ
ਸਟੀਅਰਿੰਗ ਬਹੁਤ ਵਧੀਆ ਇਹਦਾ, ਛੋਟਾ ਜਿਹਾ।
ਛੋਟਾ ਜਿਹਾ
ਹੂੰ। ਉਹ ਆ ਵੀ ਬਾਲ ਦੇ। ਕਹਿੰਦੇ ਲਾਈਟਾਂ ਹੀ ਲਾਈਟਾਂ ਹੈ।
ਉਹ ਤੋੜਨਾ ਫਸ ਗਿਆ ਪਰ ਪੱਕਾ
ਲਓ, ਰੁਕ ਜਾ, ਅੱਗੇ ਕਰ ਲੈ।
ਚਾਬੀ ਲੈ ਕੇ ਆਵਾਂ।
ਪੱਕਾ ਹਿਲਦਾ ਹੈ, ਦੇਖ ਲੈ। ਉਧਰ ਨੂੰ ਕੱਢ ਲੈ ਸਾਈਡ ਪਰ ਨੂੰ। ਖੜ ਜਾ। ਹਾਂ ਹਾਂ, ਚੱਲ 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 ਚੱਲ, ਖੜ ਜਾ। ਛਤਰੀ ਉੱਚੀ ਹੋ, ਛਤਰੀ ਉੱਚੀ ਹੋ ਗਈ ਬਾਈ।
ਲਓ ਜੀ ਬਾਈ, ਪਾ ਤੇ ਚੱਲੇ। ਕਹਿੰਦੇ ਕਿੱਧਰ ਨੂੰ?
ਪਾਕਿਸਤਾਨ ਨੂੰ।
ਪਾਕਿਸਤਾਨ ਨੂੰ ਨਹੀਂ, ਗੱਠਾ ਲੱਦਣ ਚੱਲੇ ਆ।
ਹਾਂ, ਚੱਲ ਉਰੀ ਤੇ ਤਿਆਰੀ ਕਰਦੇ ਆ ਸਾਰੀ।
ਪੂਰੀ ਤੇ ਤਿਆਰੀ ਚੱਲ ਵੀ ਬਾਈ, ਗੱਠਾ ਲੱਦ ਕੇ ਲਿਆਉਣੀ ਆ।
ਛਤਰੀ ਉੱਚੀ ਹੋ ਗਈ ਹੈ ਨਾ ਬਹੁਤ।
ਛਤਰੀ ਉੱਚੀ ਹੋ ਗਈ,
ਚੱਲ ਤਾਰਾਂ ਤੂਰਾਂ ਤੇ ਤਾਂ ਬਥੇਰੀ ਹੋਣਾ। ਹੁਣ ਸਟੀਅਰਿੰਗ ਠੀਕ ਆ ਬਾਈ,
ਸਟੀਅਰਿੰਗ ਦੀ ਮੌਜ ਆ ਬਾਈ, ਪ੍ਰੈਸ਼ਰ ਦੀ।
ਛੋਟਾ ਜਿਹਾ ਨਾ ਨਾ ਸਟੀਅਰਿੰਗ ਵੀ ਠੀਕ ਆ।
ਹਾਂ ਹਾਂ, ਹਾਰਨ ਲਾਉਣਾ ਇੱਥੇ ਲੋਹਾ ਦਿੰਦੇ ਬਾਈ, ਤੇਰੀ ਵੀ ਮੰਨ ਲੈਂਦੇ ਆ।
ਹਾਂ, ਇੱਥੇ ਬਣਦਾ ਯਾਰ। ਮੈਂ ਕਹਿੰਦਾ ਬੰਪਰ ਰਹਿਣ ਦੇ, ਏਦਾਂ ਹੀ ਟੌਰ ਹੈ, ਏਦਾਂ ਹੀ ਟੌਰ ਹੈ।
ਏਦਾਂ ਹੀ ਟੋਰਾ ਬੰਪ ਰਹਿਣ ਦੀ ਏ।
ਹੋਰ ਕਿਆ।
ਠੀਕ ਹੈ, ਹਾਂ ਆ ਜਾ ਬਾਈ, ਆ ਜਾ।
ਕਿਆ ਕਹਿੰਦਾ ਬੰਪਰ ਨੂੰ?
ਬੰਪਰ ਨੂੰ ਬਾਈ ਕਹਿੰਦਾ ਕੱਲ੍ਹ ਨੂੰ ਆ ਜੀ।
ਚੱਲ ਕੱਲ ਨੂੰ ਚੱਲਾਂਗੇ ਫਿਰ,
ਹੂੰ,
ਦਿਹਾੜੀ ਲੱਗ ਜਾਊ।
ਹੋਰ ਦਿਹਾੜੀ ਤੇ ਵੱਧ ਲੱਗ ਜਾਣਾ। ਲਓ ਬਾਈ, ਟਰਾਲਾ ਪਾਈਏ ਤੇ ਚੱਲੀਏ ਫਿਰ। ਬੰਦੇ ਤਿਆਰ ਬਰ ਤਿਆਰ।
ਲੈ ਭਾਈ ਮੁੰਡੇ ਆ ਉੱਧਰ ਜਾ।
ਲਿਆ ਬਾਈ, ਰੁਕ ਜਾ।
ਚੱਲ ਲਿਬੜ ਚੱਕ। ਹਾਂ, ਕੱਚੇ ਰੂਟਾਂ ਨੂੰ ਪਾ ਲੈ।
ਕੱਚੇ ਰੋਟਾਂ ਆਫ ਰੋਡਿੰਗ।
ਆਫ ਰੋਡਿੰਗ ਕੱਚੇ ਰੂਟਾਂ ਦੇ ਆ ਚਕਾਰੀ। ਇਹ ਜਾਣਾ ਬਾਈ ਆਪਾਂ ਨੇ ਸੁਰਤਾ ਮੰਡ ਗੁਰਦੁਆਰੇ ਦੇ ਲਾਗ ਤੇ ਲੈ ਕੇ ਆਉਣੀ ਹੈ ਗੱਠਾਂ। ਖਬਰੇ ਕਿਹਦੇ ਖੇਤਾਂ ਦੀਆਂ ਆਉਣੀਆਂ ਆ ਉਹਨੇ, ਜਿਹੜੇ ਇੰਨੀ ਦੂਰ ਘੁੰਮ ਕੇ ਆਉਣੀ ਆ। ਨਹੀਂ
ਚੱਲ ਚੱਲ ਚੱਲ। ਕਹਿੰਦੇ ਮੁੰਡੇ ਨੇ ਬਾਈ ਅਠਾਰਾਂ ਫੁੱਟਾ ਟਰਾਲਾ ਬੈਗ ਲਾਤਾ ਪਹਿਲੀ ਵਾਰ ਜੇ।
ਬਾਈ, ਬਾਬੇ ਦੀ ਕਿਰਪਾ ਹੈ, ਬੰਦੇ ਕਹਿੰਦੇ ਟਰੈਕਟਰ ਨਹੀਂ ਚੱਲਣਾ ਹੈਗਾ,
ਡਰਾਈਵਰ ਬਣ ਗਏ ਇਹ। ਨਾ ਨਾ, ਠੀਕ ਹੈ, ਲਾਇਆ ਯਾਰ, ਐਨ ਸਿੱਧਾ ਲਾਇਆ।
ਹੂੰ ਨਹੀਂ
ਮੈਂ ਕਿਹਾ ਡਰਾਈਵਰ ਹੀ ਠੀਕ ਹੈ, ਪੱਕਾ ਡਰਾਈਵਰ ਬਣ ਗਿਆ ਇਹ। ਇੱਕ ਵਾਰ ਚਲਾਤੀ ਕਹਿੰਦੇ।
ਉਦਾਂ ਵੀ ਆਹ ਨਾ ਹੁੱਕ ਪੂਰੀ ਪੂਰੀ ਜਾਂ ਇੱਥੇ ਟਰਾਲਾ ਉਤਰਿਆ ਨਾ ਵਿੱਚ ਮੜੀ ਆਵਾਜ਼ ਆਈ ਹੈ, ਐਨ ਨਾਲ ਪੂਰੀ ਸੈੱਟ ਆ ਹੁੱਕ। ਉਧਰ ਟੀਮ ਪਹੁੰਚ ਗਈ ਸਾਡੀ।
ਬੁਲਾ ਲਓ ਹੁਣ, ਕੀ ਕਰਦੇ?
ਕਾਲੇ ਆ ਜਾਓ ਹੁਣ।
ਇਧਰ ਬੜਾ ਬੰਦਾ ਵੀ ਪਹੁੰਚ ਗਿਆ।
ਪੰਮੂ ਕਿੱਥੇ ਤੇ ਆ ਗਿਆ? ਇਹ ਕਿਆ ਕਰਾਉਂਗਾ ਮਦਦ?
ਇਹ ਕਹਿੰਦਾ ਚੱਲ ਜਿੰਨੀ ਵੀ ਚੱਕ ਹੋਈ।
ਇਹ ਤੇ ਗਾਹ ਪਾਉਂਗਾ। ਚਲੋ ਐ ਆਪਾਂ ਦੇਖੀਏ ਕੱਟ ਕੇ ਹੀ ਹੁੰਦੀ ਹੈ।
ਹੂੰ
ਗੱਠਾਂ ਦਿਖਾ ਦਈਏ ਤੁਹਾਨੂੰ ਕਿਹੜੀਆਂ ਹੁੰਦੀ। ਉਹ ਪਈਆਂ ਡੱਬੇ ਚੌਰਸ
ਉਹ ਆ ਬਾਈ,
ਹੈ।
ਹਾਂ, ਉਹ ਉਧਰ ਤੇ ਖੋਲ।
ਅੱਛਾ ਜੀ, ਠੀਕ ਆ ਠੀਕ ਆ।
ਆਹ ਖੋਲ ਲੈ ਉਰੇ।
ਆਹ ਖੋਲਦਾ ਬਾਈ।
ਆਹ
ਹਾਂ, ਆਉਂਗਾ ਗੱਦੇ ਦਾ ਸਵਾਦ, ਗੱਦੇ ਵਾਲਾ ਕੰਮ ਆਉਂਗਾ ਫਿਰ ਸੱਟ ਤਾਂ ਨਹੀਂ ਲੱਗੂਗੀ।
ਹਾਂ, ਪੂਰਾ ਬਾਈ ਪੂਰਾ। ਹੂੰ ਨਾ, ਇਹਦੇ ਮੂਹਰੇ ਤਾਂ ਗੱਦੇ ਵੀ ਫੇਲ ਹੈ, ਦੇਖਦਾ ਸਹੀ।
ਆਹ ਲੱਗ ਬਾਈ।
ਆਹ ਗੱਠ ਹੁੰਦੀ ਬਾਈ।
ਐਨ ਵਧੀਆ ਏ।
ਸਾਫ ਸਾਫ ਦਾ ਲੋੜ ਨਹੀਂ, ਉੱਪਰ ਉਹੀ ਆ ਜਾਣਾ।
ਲੈ ਚੱਕੀ
ਚੱਕ ਦੇ ਬਾਈ,
ਉੱਪਰ ਕਰ ਲੈ। ਮੈਂ ਹੋ ਗਈ ਪਿੱਛੇ ਤੇ ਫੜਤਾ
ਇਹਦੇ ਪਰ ਚੜ ਜਾ ਉੱਪਰ, ਗੱਠ ਪਰ ਚੜ ਜਾ ਉੱਪਰ।
ਖੜਾ ਖੜਦਾ ਮੈਂ ਕਹਾ ਬੰਨੀ ਵੀ ਇੱਕ ਮਿੰਟ।
ਉੱਧਰ ਦੇਖੀ ਬੰਨੀ ਵੀ ਤਾਂ ਨਹੀਂ ਖੋਲ ਦੇ, ਇੱਧਰ ਵੀ ਬੰਨੀ ਵੀ ਹੈ।
ਖਾਸੀ ਬੰਨੀ ਵੀ ਲੱਗਾ
ਉੜਨੇ ਤੇ।
ਲਓ ਜੀ ਬਾਈ, ਗੱਠਾਂ ਲੱਦਣ ਵਾਲੀ ਟੀਮ ਆ ਗਈ ਸਾਡੀ।
ਬਸ ਇੰਨੀ ਕਿ ਉਹ ਤਾਰ ਦੇਣੇ ਇੱਕ
ਵੀਰ ਤੇ ਲਈ ਆ ਬਾਈ ਮੰਡ ਗੁਰਦੁਆਰੇ ਕੋਲ।
ਇੱਧਰ ਆ ਬੰਦੇ ਆਪਣੇ ਦੂਏ ਕੰਮ ਲੱਗੇ ਪਏ ਹੋਣੇ ਆ।
ਹਾਂ ਦਲਵੀਰ, ਕਿੰਨੀਆਂ ਗੱਠਾਂ ਲੱਦਣੇ ਆਪਣੇ ਹਿੱਸੇ ਦੀਆਂ?
ਚੱਲ ਵੀ ਚੱਲ ਬਸ। ਇਸੇ ਦੀਆਂ ਨਹੀਂ ਹੈਗੀਆਂ, ਪੱਧਰ ਦੇ ਲਾਉਣ ਲੱਗ ਜਾ, ਜਿੰਨੀਆਂ ਲੱਗੀਆਂ ਵਾ ਲੱਗੇ ਨਾ।
ਹੂੰ ਵਾਹ ਬਾਈ, ਸਾਡਾ ਪਾ ਬੰਨੀ ਵੀ ਆ, ਇੱਕ ਵਾਰ ਤਰਪਾਲ ਨਾ ਪਟੇ ਕਹਿੰਦਾ ਬਾਈ।
ਬਸ ਆ ਗਏ ਵਰਾਈ ਵੀ ਕਮੈਲ ਕਰ ਦੇਣੀ ਵਿੱਚ।
ਨਾ ਪਰਾਲੀ ਵਧੀਆ ਬਹੁਤ ਆ, ਚੱਕ ਕੇ ਦੇ ਗੱਠ ਸਿੱਧੀ ਪਈ ਆ। ਆਪਣੇ ਫੜਾਈ ਤਾਂ ਦੇਖਤਾ, ਆਪਣੇ ਹਿੱਸੇ ਇੱਕ ਤਾਂ ਫੜਾ ਦੇ ਤੂੰ, ਉਹ ਪਰ ਇਹਦੇ ਚੱਕ ਲੈ, ਆਹੀ ਚੱਕ ਲੈ। ਨਹੀਂ
ਦੋ ਜਣਿਆਂ ਤੇ ਚੱਕ ਹੋਈ ਯਾਰ।
ਹਾਂ ਨਹੀਂ ਨਹੀਂ ਕਾਲੇ ਬਾਈ, ਹੌਲੀ ਹੋ ਆ।
ਹੌਲੀ
ਹੂੰ ਹਾਂ, ਮੈਂ ਕਿ ਦਿਖਾਈ ਤਾਂ ਜ਼ੋਰ
ਸਾਰੀ ਤੇ
ਹੈਲੋ ਜੀ, ਸਤਿ ਸ੍ਰੀ ਅਕਾਲ।
ਉੱਪਰ ਉੱਪਰ ਵਾਲੀ ਚੱਕਿਓ, ਮੈਂ ਹੈਗਾ
ਲੱਗੇ
ਉੱਪਰ ਤੇ
ਥੱਲੇ ਵਾਲੀ ਲੈ ਨਾ ਚੱਕਿਓ।
ਜੀ ਲੱਦਣ ਲੱਗ ਗਏ, ਉਹ ਕਹਿੰਦੇ ਪੁੱਛ ਕੇ ਤਾਂ ਸਾਨੂੰ, ਅਸੀਂ ਬਾਹਰ ਖੜੇ ਰਹੇ। ਹਾਂਜੀ ਹਾਂ, ਅਸੀਂ ਕਹਿ ਕਹਿੰਦਾ ਪੁੱਛ ਕੇ ਤਾਂ ਕਾਲਾ ਸਾਨੂੰ ਕਹਿ ਗਿਆ।
ਹਮਨੇ ਆਈਨ ਖਿੱਚਿਆ। ਹਾਂ ਆ ਲਾਗ ਵਾਲੀ ਖਿੱਚ ਲੈ ਇਹਨੂੰ।
ਹਾਂਜੀ ਹਾਂ, ਸਾਨੂੰ ਐਂ ਤਾਂ ਵੀ ਭਲਾ ਅਸੀਂ
ਉਹ ਉੱਪਰ ਵਾਲੀਆਂ
ਉਹ
ਬਾਹਰ ਖੜੇ ਰਹੇ।
ਆਉਂਦੀਆਂ।
ਖੜ ਜਾ, ਆ ਚੱਕਦਾ ਯਾਰ ਮੈਂ।
ਹਾਂ ਡੌਲਾ ਜੀ ਜਾਨ ਦੇਖਣੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਆ ਜਾਓ
ਉਹ ਉਧਰ ਦੇਖ।
ਇਹ ਗਿੱਲੀ ਹੋਊਗੀ, ਉਹ
ਤੁਸੀਂ ਵੀ ਆ ਜਾਓ।
ਹਾਂ ਉਹਨੇ ਗਿੱਲੀ ਹੈ, ਰੁਕ ਜਾ।
ਗਿੱਲੀ ਆ, ਰਹਿਣ ਦੇ।
ਹਾਂ ਗਿੱਲੀ ਹੈ, ਰੁਕ ਜਾ।
ਥੱਲੇ ਵਾਲੀ ਨਾ ਚੱਕਿਓ, ਥੱਲੇ ਵਾਲੀ ਲੈ ਨਾ ਚੱਕਿਓ, ਉੱਪਰ ਉੱਪਰ ਵਾਲੀ ਚੱਕ ਲਿਓ।
ਆਓ, ਰਹਿਣ ਦੇ, ਥੱਲੇ ਨਹੀਂ ਚੱਕਣਾ।
ਇਹਨੂੰ ਉਰੇ ਰੱਖ ਦੇ ਐ ਚੱਕ।
ਆ ਦੇਖੋ,
ਹਾਂ ਉਹਨੇ ਆ ਗਈ ਓਏ, ਚੱਲ
ਤਰਪਾਲ ਖੋਲਣ ਤੋਂ ਫੇਰ ਕਰ।
ਚੱਕ ਓਏ।
ਹੌਲੀ ਹੋ ਯਾਰ, ਇਹ ਤਾਂ ਇਕੱਲੇ ਬੰਦੇ ਦੇ ਚੱਕਣ ਵਾਲੀ ਹੈ।
ਆਮਨੇ ਚੱਲ ਵਿੱਚ।
ਉਹ ਤਾਂ ਖਿੱਚਣੀ ਆ।
ਇੱਕ ਹੋਰ ਆ ਗਈ ਇਹਦੇ ਨਾਲ,
ਰੱਖ ਲੈ। ਹਾਂ, ਇਹਨੂੰ ਉਰੇ ਰੱਖ ਦੇ, ਲਿਆ ਦੇ ਬਾਈ।
ਇਹਦੇ ਨਾਲ ਇੱਕ ਹੋਰ ਆ ਗਈ ਥੱਲੇ, ਉਹ ਖਿੱਚ ਲੈ ਆਮਨੇ। ਹਾਂ ਕਾਲੇ ਬਾਈ ਠੀਕ ਹੈ, ਦੋ ਦੋ ਪੂਰੀ ਆ ਜੂਗੀਆਂ,
ਸਹੀ ਹੈ, ਦੋ ਦੋ ਆ ਜਾਣੀ, ਲਾ ਕੇ ਦੇਖਦੇ ਹਾਂ, ਦੋ ਆ।
ਦੋ ਦੋ ਆਣੀ ਆ।
ਦੇਖ ਕਿਆ ਕਰਦਾ।
ਹਾਂ ਉਹਦੇ ਚੱਲ ਆਮਨੇ ਲਿਆ ਉਹ ਮੈਂ ਕਰੇ ਪੈਰ ਵਾਲੀ ਗੱਠ
ਬਸ ਬਸ ਇੱਥੇ ਰੱਖ ਲੈਣੇ ਕਿ ਹੋਣੀ ਕਿੰਨੇ ਕਿੰਨੇ ਆਹ ਚੱਕ ਲੈ ਇੱਕ।
ਹੈ ਸਿਸਟਮ ਲੋਟ।
ਹੂੰ
ਜੀ ਵੀਰੋ,
ਉਹ ਬਾਈ ਉੱਪਰ ਦੂਈ ਵੀ ਗਰੀ ਵੀ ਸਿੰਪਲ।
ਨਾ ਨਾ ਸਿੰਪਲ ਨਹੀਂ, ਤੂੰ ਆ ਚੱਕ।
ਮੈਂ ਪੁੱਛ ਕੇ ਦੱਸਦਾ ਜੀ ਹੁਣੇ ਇੱਕ ਮਿੰਟ ਚ। ਅਸੀਂ ਇਕੱਠਾ ਕਰਾਂ ਤੁਹਾਡਾ ਫੋਨ, ਮੈਂ ਕਰਦਾ ਜੀ।
ਚੱਕ ਬਾਈ ਚੱਕ ਕਾਲੇ ਮੈਟਰੋ ਵਾਲੀ, ਉਹ ਚੂਹੇ ਵਾਲੀ
ਹੌਲੀ ਹੌਲੀ
ਬਸ ਦੋ ਸੈੱਟ ਆਉਂਦੀਆਂ
ਦੋ ਆ ਗਏ।
ਪੂਰੀਆਂ ਜੀ ਪੂਰੀਆਂ।
ਕੋਈ ਕਿਆ ਦੇਖ ਲੈ,
ਆ ਜਾ ਦਲਵੀਰ ਕਿ ਬਾਈ ਰਹਿੰਦਾ ਕੁਛ।
ਬਸ ਆ ਗਿਆ ਮੈਂ, ਦੋ ਮਿੰਟ ਦੇ।
ਠੀਕ ਆ,
ਹੈਗਾ ਯਾਨੀ ਕਿ ਇੰਨਾ ਇੰਨਾ ਦਾ
ਰਾਜੂ ਲੱਗੇ ਵੱਢਣ।
ਕੋਈ ਨਹੀਂ ਸਰ ਜਾਣਾ।
ਦੋ ਕੁ ਉਂਗਲ ਦਾ ਹੀ ਹੈ।
ਉਹ ਠੀਕ ਆ ਕਾਲੇ, ਐਨ
ਸਾਈਡਾਂ 'ਤੇ ਤਾਂ ਬੈਠਣੇ ਆਪਾਂ ਗੱਭੇ ਜੋੜ ਲੈਣੀ ਸਾਈਡਾਂ ਨੂੰ, ਫਰਸ਼ ਫਸਾ ਦੇਣੇ ਵਿੱਚ ਮੋੜ ਕੇ।
ਹਾਂ ਹਾਂ, ਜਾਨੀ ਲੱਗੇ ਵੱਢਣ।
ਐਨ ਸੈੱਟ ਆ ਗਿਆ।
ਓਕੇ, ਪੁੱਛੀ ਆ ਇਹਨੂੰ, ਪੁੱਛੀ ਵੀ ਸਵੇਰੇ ਕਿੰਨੇ ਵਜੇ ਗੱਡੀ ਮੰਗਾ ਲਈ ਇੱਕ। ਹੁਣੀ ਦੱਸੀ ਮੜਾ ਜਾ।
ਬਾਈ ਤੇ ਉਹ ਗਾਹਾਂ ਨਾ ਜਾਈ, ਥੱਲੇ ਨੂੰ ਆਈ।
ਹਾਂ,
ਉਦਾਂ ਨਿਗਾਹ ਰੱਖੀ। ਚੱਲ ਗਿਰ ਗਿਆ ਪਰਾਲੀ ਪਰੇ ਗਿਰੂ। ਆਓ
ਨਹੀਂ ਖੁੱਲੀ
ਖੁੱਲਦੀ ਐ।
ਨਾ ਨਾ
ਉਹ ਆਰਾਮ ਨਾਲ।
ਉਹ ਨਾ ਦੇਖ ਕੇ ਪਿਆਰ ਕਰ।
ਪਿਆਰ ਕੇ ਦੋ ਜਾਣੇ ਚੱਕੋ।
ਇਹ ਵੀ ਆ ਜਾਣੀ ਟਾਇਰਾਂ ਪਰ, ਟਾਇਰਾਂ ਪਰ ਆਉਣੀ ਖੁੱਲੀ ਇੱਕ।
ਹੈ।
ਹਾਂ, ਰੱਖ ਲੈ, ਰੱਖ ਲੈ ਵਿੱਚ ਟਾਇਰਾਂ ਪਰ ਰੱਖ ਲੈ।
ਚਲੋ
ਟਾਇਰਾਂ ਪਰ ਆਉਣੀ ਬਾਈ ਇਹ। ਦੋ ਜਣੇ ਚੱਕਦੇ ਸੀ, ਦੋ ਜਣੇ। ਮੈਂ ਕਿਹਾ ਖੜ ਜਾ,
ਕਾਹਲੀ ਨਾ ਕਰੋ, ਆਰਾਮ ਨਾਲ ਹੀ। ਜਿਹੜੀ ਖੁੱਲ ਗਈ ਰਹਿਣ ਦੋ ਉਹਨੂੰ ਹੁਣ।
ਨਾ ਨਾ, ਉੱਥੇ ਟਾਇਰਾਂ ਪਰ।
ਪਈ ਰਹਿਣ ਤੇ, ਪਈ ਰਹਿਣ ਤੇ। ਮੈਂ
ਇਹਨੂੰ ਟਾਇਰਾਂ ਵਾਲੀ ਜਗ੍ਹਾ ਰੱਖ।
ਚੱਕ ਬਾਈ, ਲੈ ਉਰੇ।
ਆ ਲੈ।
ਤੇ ਨਾ ਹੀ ਰੱਖੋ
ਵਿੱਚ ਵੀ ਬਾਈ ਚਾਹੇ ਚੱਲ ਜਾ ਤੂੰ।
ਨਾ।
ਹੋਰ ਕਿਆ, ਦੋ ਜਣੇ ਲੈ ਜੀ।
ਮੈਂ ਕਿਹਾ ਚੂਹੇ ਤਾਂ ਨਹੀਂ ਹੈਗੇ?
ਨਹੀਂ।
ਨਾ ਨਾ।
ਮੈਂ ਕਹਿੰਦਾ ਕਾਲੇ ਖਾਸੀ ਜਗ੍ਹਾ ਕਵਰ ਕਰਦੇ ਆ।
ਹੂੰ, ਛੱਡ ਦੇ।
ਤੇਰੇ ਸਾਹਮਣੇ ਡੇਢ ਕੁ ਫੁੱਟ ਇੱਕ ਪਾਸੇ ਨੂੰ ਹੋਣੀ ਆ, ਚਾਰ ਫੁੱਟ ਇੱਕ ਪਾਸੇ ਨੂੰ ਹੋਣੀ ਆ।
ਹੂੰ।
ਦੋ ਪੂਰੀਆਂ ਹੁੰਦੀਆਂ
ਹਾਂ।
ਅੱਧੇ ਅੱਧੀ ਤਾਂ ਇਹਨੂੰ ਮੋੜ Jatt ਪਾ। ਮੈਂ ਕਿਹਾ ਅਸੀਂ ਸਿੱਟ ਲਈ ਬਸ।
ਇਹ ਲਾ ਉਹ ਜੋ ਪਰਾਲੀ ਪਈ ਆ, ਪਤਾ ਨਹੀਂ ਕਿਆ ਚੀਜ਼ ਮਸ਼ੀਨ
ਉਹੀ ਜਿਹੀ ਪਈ ਆ, ਬਾਕੀ ਸਹੀ ਗੱਲ ਆ।
ਟੈਟ ਬਹੁਤ ਆ, ਟੈਟ ਬਹੁਤ ਕਰੀ ਹੋਈ ਆ।
ਹੈ। ਟੈਟ ਕਰੀ ਵੀ ਆ? ਫਰਕ ਤਾਂ ਹੈਗਾ ਉਹ ਚੀਜ਼ ਦਾ।
ਵਿੱਚ ਜਾਣਾ ਪੈਣਾ ਉਹਦੇ ਕੋਲ।
ਗੱਲ ਗੱਲ ਐ ਵੀ ਆ ਵੀ ਮੀਂਹ ਕਿਹੜੇ ਪਏ ਆ।
ਨਹੀਂ, ਹਾਂ ਹਾਂ।